ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ ਲੱਗਦਾ ਦੋਸਤੋ, ਬਿਲਕੁਲ ਨਾਲ ਲੱਗਦੇ ਪਿੰਡ ਗਲਾਲੀਪੁਰ ਵਾ। ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਵੀਰ ਆਜ਼ਾਦ ਉਹਨਾਂ ਦੇ ਕੋਲ ਆਏ ਆ।
ਆਸ਼ਾ ਤੰਗ ਕਰੀ।
ਪਸ਼ੂ ਵਪਾਰ ਦਾ ਕਿੱਤਾ ਦੋਸਤੋ ਵੀਰ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦੇ ਨੇ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ, ਤਿੰਨ ਵਹਿੜਾਂ ਸੂਈਆਂ ਸਵਾਈਆਂ ਨੇ ਤੇ ਕਾਫੀ ਵੀਰ ਪਸੰਦ ਕਰਦੇ ਆ ਸਾਹੀਵਾਲ ਦੇ ਵਿੱਚ ਕ੍ਰਾਸ ਵਹਿੜਾ, ਤੇ ਦੋ ਨਗ ਜਿਹੜੇ ਆਪਾਂ ਤੁਹਾਨੂੰ ਸਾਹੀਵਾਲ ਦੇ ਵਿੱਚ ਕ੍ਰਾਸ ਅੰਗ ਦਿਖਾ ਦਿਆਂਗੇ, ਸੂਈਆਂ ਸਵਾਈਆਂ ਵਹਿੜਾਂ ਨੇ। ਤੇ ਤਕਰੀਬਨ ਪਿੱਛੇ ਜੇ ਆਪਾਂ ਜਿਹੜੇ ਦੋਸਤੋ ਪਸ਼ੂ ਦਿਖਾਏ ਸੀ ਤੁਹਾਨੂੰ, ਉਹਨਾਂ ਦੇ ਨਾਲ ਬਿਲਕੁਲ ਮਿਲਦੀਆਂ ਜੁਲਦੀਆਂ ਇਹ ਵਹਿੜਾਂ ਨੇ। ਕਮਾਲਪੁਰ ਆਇਆ ਤੇ ਵਹਿੜਾਂ ਵੀ ਕਮਾਲ ਦੀਆਂ ਹੁੰਦੀਆਂ ਨੇ। ਬਾਕੀ ਆਜ਼ਾਦ ਵੀਰ ਦੇ ਰੇਟ ਬੜੇ ਜਾਇਜ਼ ਤੇ ਛੋਟੇ ਛੋਟੇ ਭਾਅ ਪੜਤੇ ਹੁੰਦੇ ਆ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਸਤਾਈ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਚਾਰ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਹੋਰ ਮੁੰਡਿਓ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਦੇ।
ਅੱਛਾ, ਕਿਵੇਂ ਮਾਣਦੇ ਪਏ ਆਨੰਦ ਫਿਰ ਮੀਂਹ ਦਾ?
ਹਾਂਜੀ, ਤੁਸੀਂ ਸੁਣਾਓ? ਹਾਂ, ਪੂਰੇ ਆਨੰਦ ਵੱਜੇ ਪਏ ਆ ਤੇ ਮੌਸਮ ਠੰਡਾ ਹੋਇਆ ਪਿਆ।
ਅੱਛਾ, ਤੇ ਕੋਈ ਪਕੌੜੇ ਪਕੌੜੇ ਬਣਾ ਲੈਣੇ ਸੀ।
ਪਕੌੜੇ ਛਕ ਵੀ ਲੈ, ਤੁਹਾਨੂੰ ਛਕਾ ਆ।
ਅੱਛਾ,
ਗੱਲ ਕਰੋ, ਗਲਾਸ ਨੂੰ ਲੈ ਆਉਣੇ ਪਕੌੜੇ ਤਾਂ ਦੂਰ ਦੀ ਗੱਲ ਆ।
ਬੜੀ ਵਧੀਆ ਗੱਲ ਆ।
ਛਕਣਾ ਕੀ ਜੇ?
ਹੋਰ ਜੀ ਆਜ਼ਾਦ ਵੀਰ, ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਵਧੀਆ ਵਧੀਆ ਵੀਰ ਜੀ।
ਅੱਛਾ ਆਜ਼ਾਦ ਵੀਰੇ, ਉਦਾਂ ਵੀ ਆਪਾਂ ਘੱਟੋ ਘੱਟ ਪੰਜ ਚਾਰ ਨਾਗ ਹੀ ਪਾਏ ਸੀਗੇ
ਹਾਂਜੀ, ਚਾਰ ਕੁ ਨਗ ਪਾਏ ਵੀਰ ਜੀ।
ਤੇ ਵੇਖ ਗਿਆ ਮਾਲ?
ਵੇਖ ਗਿਆ ਵੀਰ ਜੀ, ਸੇਮ ਉਹੀ ਚੀਜ਼ਾਂ ਸਾਹੀਵਾਲ ਕ੍ਰਾਸ ਗਾਈਆਂ ਲਈਆਂ ਫੇਰ ਆਪਾਂ, ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦੀ ਸੀ।
ਠੀਕ ਆ। ਹਾਂ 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 ਹਾਂ
ਹਾਂਜੀ, ਤਾਂ ਕਰਕੇ ਫਿਰ ਸਾਹੀਵਾਲ ਹੀ ਲਈਆਂ ਹੁਣ ਦੋ ਸਾਹੀਵਾਲ, ਇੱਕ ਜਰਸੀ, ਇੱਕ ਡੱਬੀ ਵੱਛੀ ਗੱਭਣ ਆ।
ਲਓ ਵੀ ਦੋਸਤੋ, ਠੀਕ ਆ ਜੀ, ਵਹਿੜਾ ਵੇਖ ਕੇ ਤੁਸੀਂ ਚੈੱਕ ਕਰੋ, ਠੀਕ ਆ ਜੀ।
ਹਾਂਜੀ
ਜਦੋਂ ਆਪਾਂ ਸਾਹੀਵਾਲ ਜਾਂ ਸਾਹੀਵਾਲ ਦੇ ਵਿੱਚ ਕ੍ਰੋਸ ਵੇਖਦੇ ਆ, ਪਲੀਆਂ ਗੁਲੀਆਂ ਹੁੰਦੀਆਂ, ਪਲੀਆਂ ਸਵੀਆਂ ਨੇ, ਤੇ ਨਾਲ ਦੀ ਨਾਲ ਹਵਾਨੇ ਲੇਵਿਆਂ ਨੂੰ ਹੱਥ ਉੱਤੇ ਲਾ ਕੇ ਵੀਰ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਵੀ ਰਿਹਾ, ਠੀਕ ਆ ਜੀ।
ਬਾਕੀ ਵੀਰ ਜੀ ਠੰਡੀਆਂ ਧੀਰੀਆਂ ਇੱਧਰ ਦੇਖੋ। ਹਾਂ
ਤੇ ਪ੍ਰੋਪਰ ਡਿਟੇਲ ਜਿਹੜੀ ਦੋਸਤੋ ਤੁਹਾਨੂੰ ਮਿਲ ਜੂਗੀ। ਜਿਹੜੇ ਪਸ਼ੂ ਸੂਏ ਸਵਾਏ ਆ, ਇੱਥੇ ਆਣ ਕੇ ਦੋ ਟਾਈਮ ਚੋਲੋ, ਭਾਵੇਂ ਮੇਰਾ ਵੀਰ ਕੋਈ ਚਾਰ ਟਾਈਮ ਚੋਲੋ। ਗੱਬਣ ਪਸ਼ੂ ਕੋਈ ਵੀਰ ਲੈਂਦਾ ਤੇ ਆਪਣੀ ਚਾਰੇ ਥਾਂ ਦੀ ਤਿੱਪ ਕੇ ਤਸੱਲੀ ਵੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਆਜ਼ਾਦ, ਸ਼ੁਰੂਆਤ ਹਿੱਸੇ ਵੈੜ ਤੋਂ ਕਰ ਲਾ।
ਹਾਂਜੀ ਵੀਰ ਜੀ, ਇਹ ਨਾ ਦੂਜਾ ਸੂਆ ਸੂਈ ਜੇ, ਸਾਹੀਵਾਲ ਕ੍ਰਾਸ, ਕੱਲ ਸ਼ਾਮਾਂ ਦੀ ਸੂਈ ਜੇ, ਤੇ ਇਸ ਟਾਈਮ ਇਹ ਤੋਂ ਬੋਲਾ ਬਾਰਾਂ ਤੇਰਾਂ ਕਿਲੋ ਹੋਊਗਾ ਸਟਾਰਟਿੰਗ ਆ।
ਹਾਂਜੀ, ਓਕੇ। ਲਓ ਜੀ,
ਦੁੱਧ ਪੰਦਰਾਂ ਦੇ ਲਾਗੇ ਬੰਨੇ ਭਰ ਦੂ ਖੁੱਲਾ ਨਾਰਮਲ। ਬਾਕੀ ਵੇਖੋ ਸੀਲ ਠੰਡੀ, ਇਹ ਨਹੀਂ ਕਿ ਸਾਹੀਵਾਲ ਥੱਲੇ ਹੱਥ ਨਹੀਂ ਲਾਉਣ ਦਿੰਦੀ। ਇੱਧਰ ਦੇਖੋ, ਕੋਈ ਗੱਲਬਾਤ ਨਹੀਂ, ਭਾਵੇਂ ਇਧਰੋਂ ਬਹਿ, ਕੋਈ ਚੱਕਰ ਨਹੀਂ।
ਨਹੀਂ ਕੰਮ ਤਾਂ ਰੁੱਤ ਵਰਗੀ ਬਿਲਕੁਲ ਠੰਡੀ ਹੈ ਕਰਮ ਵਾਲੀ ਹੈ।
ਹਾਂ ਬਾਕੀ ਵੀਰ ਜੀ ਗਾਂ ਗਰਮੀ ਦੀਆਂ ਆਉਣ ਵਾਲੀਆਂ ਰੁੱਤਾਂ ਜਿਹੀਆਂ ਗਾਈਆਂ ਲੱਭਦੇ ਲੱਭਣੀਆਂ ਨਹੀਂ ਆ, ਪਰ ਆਪਾਂ ਹੁਣ ਦੇ ਦਾਂਗੇ।
ਹਾਂ,
ਹੁਣ ਜੇ ਕੋਈ ਲੈ ਲੂਗਾ ਦੋ ਮਹੀਨੇ ਚੋਲੂਗਾ, ਨਾਲੇ ਸਿਆਲ ਚ ਨਾਲੇ ਗਰਮੀਆਂ ਫੇਰ ਨਾਲ ਨਜ਼ਾਰੇ ਪਾ ਕਰਨੇ, ਵਾਧਾ ਹੀ ਵਾਧਾ।
ਤੇ ਕ੍ਰੋਸ ਦਾ ਵਾਧਾ ਹੀ ਵਾਧਾ। ਇਹ ਗਾਂ ਤਾਂ ਦੂਜਾ ਸੂਆ ਦੱਸਿਆ ਨਾ, ਮਗਰ ਬੱਚਾ।
ਹਾਂਜੀ ਦੂਜਾ ਵੀਰ ਜੀ, ਮਗਰ ਬੱਚਾ ਵੀਰ ਜੀ, ਕੱਲ ਸ਼ਾਮਾਂ ਦੀ ਸੂਈ।
ਲਓ ਜੀ, ਮਗਰ ਬੱਚਾ ਦੋਸਤੋ, ਤੇ ਕੱਲ ਸ਼ਾਮਾਂ ਦੀ ਸੂਈ।
ਇੱਧਰ ਦੇਖੋ ਗਿੱਲਾ ਬੱਚਾ ਜੀ ਆ
ਇੱਧਰ ਵੇਖੋ,
ਆ ਵੇਖੋ, ਆ ਵੇਖੋ।
ਆਹ ਦੇਖੋ ਜੀ, ਆਹ ਬੱਚਾ ਨਾੜੂਆ ਨਾਲ ਆ ਬੱਚੇ ਦੇ, ਤੇ ਦੂਜਾ ਸੂਆ ਵੈੜ ਆ।
ਹਾਂਜੀ
ਤਕਰੀਬਨ ਹੁਣ ਦਸ ਗਿਆਰਾਂ ਕਿਲੋ ਬੋਲੇ ਤੋਂ ਸਟਾਰਟਿੰਗ।
ਵੀਰ ਜੀ, ਬਾਰਾਂ ਕਿਲੋ ਇਸ ਟਾਈਮ, ਬਾਰਾਂ ਕਿਲੋ ਤੋਂ ਸਟਾਰਟਿੰਗ ਆ।
ਅੱਛਾ,
ਕੱਲ ਸ਼ਾਮਾਂ ਦੀ ਸੂਈ ਜੇ, ਤੇ ਸਵੇਰੇ ਆਪਣੀ ਚ ਚਾਰ ਵਜੇ ਦੀ ਚਵਾਈ ਆ, ਕਿਉਂਕਿ ਵੀਡੀਓ ਬਣਾਉਣ ਦੇ ਕਰਕੇ ਨਾ ਹੁਣ ਮੇਰੇ ਚਵਾਈ ਦਾ ਪੂਰਾ ਟਾਈਮ ਹੋਇਆ।
ਹਾਂ ਆ ਲਓ ਜੀ, ਠੀਕ ਆ।
ਹਾਂਜੀ।
ਬਾਕੀ ਚੋਣ ਚਾਣ ਜ਼ਿਆਦਾ ਕਿਵੇਂ?
ਚੋਣ ਚਾਣ ਵੀਰ ਜੀ ਇੱਕ ਨੰਬਰ ਆ, ਵੇਖੋ ਵੰਗਾ ਪਾਉਣ ਦੀ ਵੀ ਨੀ ਲੋੜ ਨਹੀਂ ਸਾਹੀਵਾਲ ਨੂੰ, ਸਾਹੀਵਾਲ ਥੱਲੇ ਨੀ ਲੱਗਣ ਲੱਗ ਲੱਗਣ ਦਿੰਦੀਆਂ।
ਇੰਨੇ ਚਿਰ ਤੱਕ ਕੀ ਤੋਂ ਕੀ ਹੋ ਜਾਂਦਾ।
ਮੈਂ ਕਿ ਬਾਅਦ ਨਾ ਹੱਥ ਨਹੀਂ ਲਾਉਣ ਦਾ, ਵੇਖੋ ਭਾਵੇਂ ਇਦਾਂ ਧਾਰਾ ਮਾਰੀ ਆ ਬਿਨਾਂ ਬੱਚੇ। ਇਹ ਵੇਖੋ ਥ- ਗਾਂ ਕੋਈ ਥਣਾਂ 'ਚ ਪਸਮਾਜ ਵੀ ਨਹੀਂ ਆਈ, ਇਹ ਨਹੀਂ ਕਿ ਟਾਈਮ ਲੱਗਾ ਗਾਂ ਥ- ਥਣਾਂ 'ਚ ਆਈ, ਵੇਖੋ ਇਦਾਂ ਹੀ ਅਜੇ।
ਲਓ ਦੋਸਤੋ, ਹਾਂ, ਮਾਰਨਿੰਗ ਆਜ਼ਾਦ ਕਿੰਨੇ ਕੁ ਵਜੇ ਚੁਆਈ ਕੀਤੀ ਆ?
ਵੀਰ ਜੀ ਆਪਣੀ ਮੰਨ ਲਓ ਚਾਰ ਸਾਢੇ ਚਾਰ ਵਜੇ ਦੀ ਚਵਾਈ ਹੈ, ਚਵਾਈ ਦਾ ਟਾਈਮ ਹੁਣ ਹੋ ਗਿਆ ਏ।
ਬੋਲੇ ਤੋਂ ਸਾਫ਼ ਕਰਤੀ ਸੀ?
ਨਹੀਂ ਵੀਰ ਜੀ, ਸਾਫ਼ ਨਹੀਂ ਕੀਤੀ, ਛੇ ਲੀਟਰ ਕੇ ਟਾਈਮ ਦਾ ਬੋਲਾ ਏ, ਸ਼ਾਮਾਂ ਨੂੰ ਅੱਜ ਸਾਫ਼ ਕਰ ਦਾਂਗੇ।
ਠੀਕ ਆ। ਆਕਾਸ਼ ਲਿਆਓ ਵੀਰੇ, ਬਾਹਰ ਕੱਢ ਕੇ ਤੋੜ ਕੇ ਦਿਖਾਈਏ। ਲਓ ਦੋਸਤੋ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ ਤੇ ਮਗਰ ਬੱਚਾ ਮੇਲ ਕਾਫ ਆ।
ਹਾਂਜੀ
ਥੋੜਾ ਜਿਹਾ ਇੱਧਰ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ ਵੈੜ ਪੂਰੀ ਤਸੱਲੀ ਨਾਲ।
ਹਾਂਜੀ
ਬਾਕੀ ਚੋਣ ਚਵਾ ਦੀ ਜਿਹੜੀ ਚੰਗੀ ਨਿਕਲੀ ਆ, ਠੀਕ ਆ ਜੀ, ਕੋਈ ਭੂਰ ਜਾਂ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ, ਕੋਈ ਉਨੀ ਕੀ ਗੱਲਬਾਤ ਹੋਵੇ ਤੇ ਵਿੱਚ ਤੁਹਾਨੂੰ ਦੱਸਣ ਯੋਗ ਆ।
ਹਾਂਜੀ। ਬਾਕੀ ਨਿੱਗਰ ਨੁੱਗਰ ਵੇਖੋ ਕਿੰਨੀ ਆ।
ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਆਹ ਮੂੰਹ ਮੱਥਾ, ਸੋ ਢਾਂਚਾ ਢੁੰਚਾ ਬੈੜ ਦਾ ਚੈੱਕ ਕਰੋ, ਠੀਕ ਆ ਜੀ। ਕਈ ਵਾਰ ਪਸ਼ੂ ਬਿਲਕੁਲ ਸੂਸ ਵਾ ਕੇ ਥੋੜਾ ਜਿਹਾ ਤਹਿ ਜੀ ਲਾ ਜਾਂਦੇ, ਬਟ ਕਰਮਾਂ ਵਾਲੀ ਉਵੇਂ ਦੀ ਉਵੇਂ ਹੀ ਆ, ਠੀਕ ਆ, ਜਿਵੇਂ ਆਪਾਂ ਪਸ਼ੂ ਗੱਭਣ ਵੇਖਦੇ ਆ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਬੈਕ ਸਾਈਡ ਤੋਂ ਤੁਸੀਂ ਕਰੋ ਚੈੱਕ। ਆਹ ਦੇਖੋ ਜੀ। ਆਜ਼ਾਦ, ਨਾਰਮਲੀ ਜੇਕਰ ਗੱਲ ਕਰੀਏ ਵੀਰੇ, ਕਿੰਨਾ ਕੁ ਦੁੱਧ ਚਵਾ ਜੂਗੀ ਬਾਹਰ?
ਹਾਂਜੀ ਵੀਰ ਜੀ, ਦੁੱਧ ਦੇ ਉਹਨੇ ਮੰਨ ਲਓ ਪਿਛਲੇ ਸੂਏ ਹੀ ਚੌਦਾਂ ਪੰਦਰਾਂ ਕਿਲੋ ਨਾਰਮਲ ਚੋਇਆ।
ਹਾਂਜੀ,
ਬਾਕੀ ਵੀਰ ਜੀ ਗਾਂ ਮੰਨ ਲਓ ਪੰਦਰਾਂ ਲੀਟਰ ਦੁੱਧ ਆਪਣੀ ਗਰੰਟੀ ਨਾਲ ਚਵਾ ਜੂਗੀ, ਭਾਵੇਂ ਆਪਣੇ ਤੋਂ ਕੋਈ ਤਿੰਨਾਂ ਦਿਨਾਂ ਤੱਕ ਲੈ ਲੇ ਗਾਂ।
ਠੀਕ ਹੈ ਜੀ,
ਬਾਕੀ ਵੀਰ ਜੀ ਗਾਂ ਦਾ ਥਣ ਭਾਂਡੇ ਤੋਂ ਪਤਾ ਲੱਗਦਾ, ਗਾਂ ਦੀ ਚਵਾਈ ਚੂਈ ਤੋਂ ਸਾਰਾ ਕਨਫਰਮ ਹੁੰਦਾ ਏ ਕਿ ਇਹਨਾਂ ਕਿੰਨਾ ਕੁ ਚਵਾਉਣਾ ਦੁੱਧ।
ਠੀਕ ਆ,
ਬਾਕੀ ਮੇਨ ਗੱਲ ਵੀਰ ਜੀ ਸੀਲ ਸਲੱਗ, ਸਾਹੀਵਾਲ ਨਹੀਂ ਸੀਲ ਸਲੱਗ ਕੋਈ ਸੌ ਚ ਇੱਕ ਹੀ ਨਿਕਲਦੀ ਆ।
ਬਿਲਕੁਲ। ਲਓ ਦੋਸਤੋ, ਬਾਕੀ ਪਿੰਡੇ ਪੁੰਡੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ
ਤੇ ਪਸ਼ੂ ਧੁੱਪ ਧੱਪ ਲੱਗੀ ਉਹਦੇ ਵੈਸੇ ਖਿੜ ਖਿੜ ਜਾਂਦਾ, ਠੀਕ ਆ ਜੀ, ਰੰਗ ਰੁੰਗ ਹੋਰ ਨਿਕਲ ਕੇ ਸਾਹਮਣੇ ਆ ਜਾਂਦਾ।
ਹਾਂਜੀ
ਤੇ ਬਲੈਕ ਤੇ ਬਿਲਕੁਲ ਬਰਾਊਨ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ ਦੋ ਰੰਗਾਂ ਦਾ।
ਹਾਂਜੀ
ਬਾਕੀ ਥੱਲੇ ਭਾਂਡੇ ਦੀ ਚੰਗੀ ਆ।
ਹਾਂਜੀ।
ਮੇਨ ਗੱਲ ਹੁੰਦੀ ਆ ਵੀ ਪਸ਼ੂ ਹਵਾਨੇ ਚੱਡੇ ਦਾ ਸਾਫ ਸੁਥਰਾ ਹੋਵੇ, ਤੇ ਉਹ ਜਿਹੜੀ ਦੋਸਤੋ ਸਾਫ ਸੁਥਰੀ ਤੁਹਾਨੂੰ ਨਜ਼ਰ ਵੀ ਆ ਰਹੀ ਹੈ, ਠੀਕ ਹੈ ਜੀ।
ਇੱਧਰ ਹੀ ਖਲੋ ਜੀ। ਹਾਂਜੀ,
ਹੱਥੀ ਮੁੱਠੀ ਦਾ ਥਣ ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਸ਼ੁਰੂਆਤੀ ਟਾਈਮ ਦੇ ਵਿੱਚ ਬੌਲਾ
ਸ਼ੁਰੂਆਤੀ ਟਾਈਮ ਤੇ। ਬਾਕੀ ਵੀਰ ਜੀ ਮੇਨ ਗੱਲ ਆ ਵੇਖੋ, ਨਹੀਂ ਤੇ ਗਾਂ ਥੱਲੇ ਬਹਿਣ ਨਹੀਂ ਦਿੰਦੀ।
ਆ ਵੀ ਆਹ ਕੁਛ ਨਹੀਂ ਲੱਭਦਾਗਾ ਆਪਣੇ ਯਾਦ ਕਹਿ ਦਈਏ ਤੇ ਆਹ ਗੱਲਾਂ ਬਾਤਾਂ
ਦੇਖੋ ਇੱਧਰ ਦੇਖੋ, ਸਾਹੀਵਾਲ ਦਾ ਉਹ ਵੀ ਸਾਹੀਵਾਲ ਦਾ ਐਚ ਐਫ ਨੂੰ ਮਿਲ ਜੂ, ਸਾਹੀਵਾਲ ਨੂੰ ਨਹੀਂ ਲੱਭਦਾ। ਇੱਧਰ ਦੇਖੋ,
ਆ। ਇਹਦਾ ਨਾਂ ਸੁਣ ਕੇ ਕਈ ਵਾਰ ਡਰ ਜਾਂਦੇ ਆ ਵੀ।
ਡਰ ਜਾਂਦੇ ਵੀਰ ਜੀ, ਜੇ ਤਾਂ ਨਾਂ ਲਈਦਾ ਨਾ ਸਾਹੀਵਾਲ ਉਦਾਂ ਡਰ ਜਾਂਦਾ, ਪਰ ਵੇਖੋ ਕੋਈ ਗਾਂ ਪਸਮੀ ਨਹੀਂ ਜੇ, ਵੇਖੋ ਕੋਈ ਥਣਾ 'ਚ ਨਹੀਂ ਆਈ।
ਹਾਂ ਹਾਂ। ਲਓ ਦੋਸਤੋ, ਭੈਣਾਂ ਨੇ ਚਵਾਈ ਕਰਨੀ ਆ, ਵੀਰ ਚਵਾਈ, ਬੱਚਾ ਬਹਿ ਕੇ ਚਵਾਈ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ।
ਆਜ਼ਾਦ ਦੇਣੀ ਕਿੰਨੇ ਦੀ ਆ?
ਵੀਰ ਜੀ ਵੈੜ ਤੋਂ ਵੇਖਦੀ ਹੈ ਪੈਂਹਠ ਹਜ਼ਾਰ ਦੀ, ਨਾ ਪੈਂਹਠ ਨਾ ਬਾਹਠ, ਇਕਾਹਠ ਹਜ਼ਾਰ ਰੁਪਏ ਦੀ ਵੀਰ ਜੀ ਗਾਂ ਦੇ ਦਾਂਗੇ, ਪੂਰੇ ਸੱਠ ਹਜ਼ਾਰ ਦੀ ਗਾਂ ਦੇਵਾਂਗੇ ਵੀਰ ਜੀ।
ਆਹ ਆਹ ਕਾਹਠ ਦੀ। ਮੌਸਮ ਠੰਡਾ ਤੇ ਰੇਟ ਨਾ ਕਿਤੇ ਗਰਮ ਕਰਦੀ ਹੈ।
ਨਹੀਂ ਨਹੀਂ ਵੀਰ ਜੀ, ਮੰਨ ਲਓ ਸੱਠ ਹਜ਼ਾਰ ਦੀ ਦੇਵਾਂਗੇ ਵੈੜ ਦੇ ਨਾਲ ਹੀ। ਚਲੋ ਉਧਰ ਆਪਾਂ ਪੈਂਹਠ ਪੈਂਹਠ ਹਜ਼ਾਰ ਦੀਆਂ ਵਿੱਚ ਇਹ ਨਹੀਂ ਕਿ ਮੰਨ ਲਓ ਡਿਮਾਂਡ ਵਧੀਆ ਤੇ ਮੁੱਲ ਵੱਧ ਵੱਧ ਕਰ ਦਾਂਗੇ।
ਆ ਬਿਲਕੁਲ ਬਿਲਕੁਲ।
ਚਲੋ ਆਪਾਂ ਨੂੰ ਜਾਇਜ਼ ਮਿਲੀ ਜਾਇਜ਼ ਦੇ ਦਾਂਗੇ, ਪੂਰੇ ਸੱਠ ਹਜ਼ਾਰ ਦੀ ਗਾਂ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂ, ਬਾਕੀ ਮਾਨਤਾਨ ਫੁੱਲ ਕਰਾਂਗੇ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਆਏ ਗਏ ਭਰਾ ਦਾ।
ਹਾਂਜੀ
ਬਾਕੀ ਪ੍ਰੋਪਰ ਤੁਹਾਨੂੰ ਵਾਰ-ਵਾਰ ਜਿਹੜਾ ਹੱਥ ਲਾ ਕੇ ਵੀਰ ਤਸੱਲੀ ਨਾਲ ਦਿਖਾ ਰਿਹਾ ਵੀ ਕੱਲ ਨੂੰ ਕੋਈ ਵੀਰ ਇਹ ਨਾ ਕਹੇ ਵੀ ਮਾੜਾ ਮੋਟਾ ਕੋਈ ਲੱਤਾਂ ਤੋਂ ਪੱਟਾਂ ਤੋਂ ਮਾੜਾ ਮੋਟਾ ਹੱਥ ਲਾ ਕੇ ਵਿਖਾਤਾ ਵੀ ਗਰਮ ਸਰਦ ਆ।
ਹਾਂਜੀ। ਹੂੰ
ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾ ਆਜ਼ਾਦ।
ਵੀਰ ਜੀ, ਇਹ ਵੀ ਸਾਹੀਵਾਲ ਜੇ, ਕ੍ਰਾਸ ਜੇ।
ਅੱਛਾ ਜੀ।
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਸੂਈ ਜੇ।
ਸੂਆ ਦੂਜਾ,
ਸੂਈ ਨੂੰ ਹਾਂਜੀ ਸੱਤ ਅੱਠ ਦਿਨ ਹੋ ਗਿਆ, ਨਾੜੂਆ ਜੇ ਬੱਚੇ ਦਾ ਨਾਲ ਜੇ। ਆ ਵੇਖੋ, ਮਗਰ ਬੱਚਾ ਇਹਦੇ ਵੀ।
ਮਗਰ ਬੱਚਾ ਹੀ ਹੈ। ਅੱਠਾਂ ਸੱਤਾਂ ਦਿਨਾਂ ਦਾ ਕਿਸਾਨ ਵੀਰੋ ਸਮਾਂ ਹੋ ਗਿਆ।
ਹਾਂਜੀ।
ਸੂਆ ਦੂਜਾ, ਪਲੀ ਸੰਭੀ ਇਹ ਵੀ ਬਿਲਕੁਲ।
ਪਲੀ ਵੀਰ ਜੀ ਬਹੁਤ ਜ਼ਿਆਦਾ, ਵੇਖੋ ਮੈਂ ਮੰਨ ਲਓ ਗੇਂਦ ਵਰਗੀ ਹੋਈ ਪਈ ਆ।
ਆਹ ਦੇਖੋ ਜੀ, ਲੰਬਾਈ ਲੰਬੂਈ ਇਹਦੀ ਸਗੋਂ ਜ਼ਿਆਦੀ ਹੈ ਨਾ।
ਇਹ ਢਿੱਡ ਢਿੱਡ ਲੱਗੀ ਨਾ ਚੜ ਜਾਂਦੀ, ਇਹੋ ਦੁਗਣੀ ਹੋ ਜਾਂਦੀਆਂ।
ਹਾਂਜੀ
ਆਜ਼ਾਦ, ਇਹਦੇ ਥੱਲੇ ਫਿਰ ਦੁੱਧ ਹੁਣ ਕਿੰਨਾ ਹੈਗਾ?
ਵੀਰ ਜੀ, ਇਸ ਟਾਈਮ ਇਹਦੇ ਥੱਲੇ ਦੁੱਧ ਹੋਊਗਾ ਚੌਦਾਂ ਤੋਂ ਪੰਦਰਾਂ ਕਿਲੋ।
ਹਾਂਜੀ,
ਹਾਂਜੀ, ਤੇ ਬਾਕੀ ਵੀਰ ਜੀ ਇਹ ਚ ਨਾ ਥੋੜਾ ਜਿਹਾ ਕਨਫਰਮ ਹੈਗਾ, ਇਹਦੇ ਨਾ ਮਗਰਲੇ ਥਾਂ 'ਚ ਪਰਲੀ ਸਾਈਡ ਚੋਂ ਧਾਰਾਂ ਘਟ ਜਾਂਦੀਆਂ ਏ।
ਕੋਈ ਨਹੀਂ, ਨੋਟ ਕਰਾ ਦਿਓ ਮਗਰਲੇ ਥਾਂ ਚੋਂ।
ਨੋਟ ਕਰਾ ਦੇਣ। ਬਾਕੀ ਵੀਰ ਜੀ ਮੰਨ ਲਓ ਫਰਕ ਨਹੀਂ ਜ਼ਿਆਦਾ, ਫਿਰ ਵੀ ਆਪਣਾ ਦੱਸਣ ਦਾ ਫਰਜ਼ ਆ।
ਕਿੰਨੀਆਂ ਕੁ ਧਾਰਾਂ ਦਾ ਫਰਕ ਹੈ ਕਿ ਟੁੱਟ ਟੁੱਟ ਕੇ ਤੇ ਨਹੀਂ ਆਉਂਦਾ ਥਣ?
ਨਹੀਂ, ਟੁੱਟ ਕੇ ਨਹੀਂ ਵੀਰ ਜੀ, ਉਹਦਾ ਪਸਮ ਦਾ ਹੀ ਪੂਰਾ ਏ, ਸਿਰਫ ਦੂਸਰੇ ਥਾਂ ਨੂੰ ਜਾ ਕੇ ਮੰਨ ਲਓ ਕਿ ਦਸ ਪੰਦਰਾਂ ਧਾਰਾਂ ਦਾ ਲਾਸਟ ਤੇ ਜਾ ਕੇ ਫਰਕ ਪੈ ਜਾਂਦਾ।
ਹਾਂ, ਦਸਾਂ ਤੋਂ ਪੰਦਰਾਂ ਹੀ ਹੈ ਨਾ।
ਦਸਾਂ ਤੋਂ ਪੰਦਰਾਂ ਹੀ ਜ਼ਿਆਦੀਆਂ ਨਹੀਂ, ਕੋਈ ਮੰਨ ਲਓ ਗਲਾਸੀ ਚੋਲੇ, ਕੋਈ ਗਲਾਸੀ ਖੰਡ ਦਾ ਫਰਕ ਹੀ ਨਿਕਲਦਾ ਜਾ ਕੇ।
ਠੀਕ ਆ, ਠੀਕ ਆ।
ਹੈਗਾ ਹੈ ਫਰਕ।
ਹੈਗਾ ਹੈ, ਪਰ ਆਪਣਾ ਦੱਸਣ ਦਾ ਫਰਜ਼ ਵੈਸੇ ਭਾਵੇਂ ਮੰਨ ਲਓ ਸ਼ੋਧ ਨਹੀਂ ਹੁੰਦਾ, ਫਿਰ ਵੀ ਆਪਾਂ ਦੱਸ ਦਿੰਦੇ ਆ।
ਬਾਕੀ ਹੁਣ ਪੰਦਰਾਂ ਕਿਲੋ ਤੇ ਜਿਹੜੀ ਚੱਲਣ ਡਈ ਆ।
ਹਾਂਜੀ, ਪੰਦਰਾਂ ਕਿਲੋ ਦੇ ਚੱਲਣ ਦੀ ਆ।
ਲਓ ਜੀ, ਪੰਦਰਾਂ ਕਿਲੋ ਤੇ ਦੋਸਤੋ ਨੂੰ ਚੱਲਣ ਡਈ ਆ।
ਹਾਂਜੀ, ਬਾਕੀ ਸੀਲ ਸਲਾ ਕੇ ਵੇਖੋ, ਇਧਰ ਦੇਖੋ, ਇਧਰ ਦੇਖੋ, ਉਧਰ ਦੇਖੋ।
ਬਾਕੀ ਆਹ ਜਿਹੜਾ ਕੁਝ ਹੈਗਾ ਤੁਹਾਨੂੰ ਪ੍ਰੋਪਰ ਦਿਖਾ ਰਿਹਾ। ਠੰਡੀ ਤੇਰੀ ਸੀਰੀਅਸ ਲੱਗ ਬਿਲਕੁਲ ਉਸੇ ਤਰ੍ਹਾਂ ਹੀ ਆ, ਨਹਿਲੇ ਦਹਿਲੇ ਵਾਲੀ ਗੱਲ ਆ, ਇਹ ਉੱਨੀ ਇੱਕੀ ਵਾਲਾ ਕੰਮ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਸ ਜੀ।
ਤੇ ਵੈੜ ਥੱਲੇ ਦੁੱਧ ਇਸ ਵਕਤ ਪੰਦਰਾਂ ਕਿਲੋ, ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਦੂਜਾ ਸੂਆ, ਪਲੀ ਸਾਂਭੀ ਚੰਗੀ।
ਹਾਂਜੀ,
ਉੱਤੋਂ ਪੁੱਠੇ ਪੁੱਠੇ ਦੀ ਵੇਖੋ ਤੁਸੀਂ, ਆਹ ਵੇਖੋ ਜੀ,
ਵੇਖੋ ਵੀਰ ਜੀ, ਬਾਕੀ ਰਾਜੀ ਬਾਜੀ ਵੇਖੋ ਕਿੰਨੀ ਆ।
ਚੌੜੀ ਧੌੜੀ ਹੈ ਪੂਰੀ, ਠੀਕ ਆ ਜੀ।
ਹਾਂਜੀ, ਬਾਕੀ ਥਾਂ ਥੁਣੀ ਬੜਾ ਲੱਗ ਸਵਾਦ ਵੱਲੋਂ ਲਾਜਵਾਬ ਲੱਗਾ, ਰੂਹ ਕੀ ਝੋਲੀ ਭੋਲੀ ਚੋਣ।
ਬਾਕੀ ਜਦ ਥੋੜਾ ਜਿਹਾ ਇੱਕ ਪਾਨੇ ਜਿਵੇਂ ਸਾਈਡ ਦਾ ਵੀ ਫਰਕ ਲੱਗਦਾ।
ਹਾਂਜੀ ਹਾਂਜੀ ਵੀਰ ਜੀ, ਲੱਗਦਾ ਮੰਨ ਲਓ ਆਪਾਂ ਤਦੇ ਦੱਸਿਆ ਨਾ, ਮੰਨ ਲਓ ਕਿ ਉਹਨਾਂ ਫਰਕ ਦਿਖਾਉਂਦੀ ਆ।
ਹਾਂ ਹਾਂ, ਬਾਕੀ ਜੇਕਰ ਕੋਈ ਮਤਲਬ
ਆਪਣੇ ਵੀਰ ਜੀ ਮਨ ਚ ਆਉਣ ਜੇ ਮੰਨ ਲਓ ਆਪਣੇ ਮਨ ਚ ਹੁੰਦਾ ਉਰਲਾ ਥਣ ਵੀ ਆਪਾਂ ਬੱਚੇ ਨੂੰ ਲਿਆ ਸਕਦੇ ਹਾਂ ਕਿ ਪੱਧਰ ਕਰ ਸਕਦੇ ਹਾਂ, ਪਰ ਜਿੰਨਾ ਕੁ ਸਾਈਡ ਰੱਖਦੀ ਉਹ ਆਪਾਂ ਜ਼ਰੂਰ ਦਿਖਾਈ ਆ, ਮੁੜ ਕੇ ਨਾ ਕੋਈ ਵੀਰ ਰੱਖੇ।
ਉਹਨੇ ਬਿਲਕੁਲ ਜੀ, ਵੇਖੋ ਕੱਲ ਨੂੰ ਤੁਹਾਡੇ ਤੇ ਭੈਣ ਭਰਾ ਵੇਖੋ ਇਤਬਾਰ ਕਰਦੇ ਆ, ਵਪਾਰ ਦਾ ਕਿੱਤਾ ਵੀ ਕਿਹੜਾ ਵੀ ਇੱਕ ਅੱਧੀ ਵੇਚ ਕੇ ਯਾਰ ਸਾਹਮਣੇ ਨਹੀਂ ਆਉਣਾ, ਆਪਾਂ ਰੂਟੀਨ 'ਚ ਕੰਮ ਕਰਦੇ ਪਏ ਹੋ।
ਹਾਂਜੀ, ਤਬਾਰ ਕਰਦੇ ਆ। ਬਸ ਜੀ, ਉਹੀ ਗੱਲ ਵੀਰ ਜੀ, ਮੰਨ ਲਓ ਆਪਾਂ ਆਪਣੇ ਮਨ ਚ ਹੁੰਦਾ ਨਾ ਤਾਂ ਆਪਾਂ ਬੱਚਾ ਉਰਲਾ ਥਣ ਲਿਆ ਸਕਦੇ ਹਾਂ, ਪੱਧਰ ਕਰ ਸਕਦੇ ਹਾਂ, ਫਿਰ ਵੀ ਜਿੰਨਾ ਕੁ ਆਪਾਂ ਹੈਗਾ ਤੁਹਾਨੂੰ ਉਹ ਫਰਕ ਦਰ ਕਰਕੇ ਫਿਰ ਹੀ ਦੱਸਿਆ ਏ।
ਹਾਂ ਹਾਂ, ਬਿਲਕੁਲ। ਲਓ ਦੋਸਤੋ, ਵੈਸੇ ਥਣ ਹੱਥੀ ਮੁੱਠੀ ਵਾਲਾ ਤੇ ਪੰਦਰਾਂ ਕਿਲੋ ਨੈਟ ਜਿਹੜਾ ਇਹਦੇ ਥੱਲੇ ਹੁਣ ਦੁੱਧ ਹੀ ਆ ਤਕਰੀਬਨ।
ਹਾਂਜੀ ਹਾਂਜੀ, ਦੁੱਧ ਦੁੱਧ ਦਾ ਵੀਰ ਜੀ ਆਪਣਾ ਕਿਲੋ ਖੰਡ ਦਾ ਆਪਣਾ ਝੂਠ ਹੋਊਗਾ, ਦੁੱਧ ਜਿੰਨਾ ਦੱਸਿਆ ਪ੍ਰੋਪਰ ਉਨਾ ਹੀ ਹੋਊਗਾ।
ਹਾਂ ਹਾਂ, ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਇਹ ਨਹੀਂ ਕਿ ਮੰਨ ਲਓ ਦੱਸਿਆ ਪੰਦਰਾਂ ਨਿਕਲੂ ਜਾ ਕੇ ਬਾਰਾਂ ਜਾਂ ਤੇਰਾਂ ਚੌਦਾਂ ਬਣਾ ਨਿਕਲੂਗਾ, ਜੇ ਪੰਦਰਾਂ ਦੱਸਿਆ ਤਾਂ ਪੰਦਰਾਂ ਹੀ ਨਿਕਲੂਗਾ।
ਲਿਆਓ ਜੀ,
ਬਾਕੀ ਵੇਖੋ ਨਿੱਗਰ ਨੁੱਗਰ ਕਿੰਨੀਆਂ ਏ, ਇਹ ਜੀ ਵੀਰ ਜੀ ਸਾਹਮਣੀਆਂ ਬੜੀਆਂ ਔਖੀਆਂ, ਵੇਖੋ ਜਿੰਨੀਆਂ ਪਲੀਆਂ ਏ।
ਲਓ ਜੀ, ਠੀਕ ਆ ਜੀ। ਪਲੀ ਸਾਹਿਬ ਵੀ ਦੋਸਤੋ ਇਹ ਵੀ ਉਸੇ ਤਰ੍ਹਾਂ ਹੀ ਆ, ਠੀਕ ਆ ਜੀ, ਜਿਵੇਂ ਸਾਹੀਵਾਲ ਦੇ ਵਿੱਚ ਕ੍ਰੋਸ ਵਗੈਰਾ, ਪੂਰੀ ਜੰਮੀ ਪਲੀ ਆ ਕਰਮਾਂ ਵਾਲੀ।
ਹਾਂਜੀ
ਤੇ ਆਹ ਹਵਾਨਾ ਚੱਡਾ ਕਰੋ ਚੈੱਕ, ਠੀਕ ਆ ਜੀ। ਪੰਦਰਾਂ ਕਿਲੋ ਇਸ ਵਕਤ ਇਹਦੇ ਥੱਲੇ ਹੁਣ ਦੁੱਧ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ, ਠੀਕ ਆ। ਤੇ ਬਾਕੀ ਜੋ ਮਾੜਾ ਮੋਟਾ ਕੋਈ ਧਾਰਾਂ ਦੀ ਬਾਅਦ ਘਾਟਾ ਤੁਹਾਨੂੰ ਵਿੱਚ ਕਨਫਰਮ ਕਰਾ ਹੀ ਦਿੱਤਾ।
ਹਾਂਜੀ, ਉਹ ਵੀਰ ਜੀ ਆਪਾਂ ਪ੍ਰੋਪਰ ਦੱਸਿਆ।
ਹਾਂ,
ਤੇ ਥਾਂ ਤੋਂ ਗਿੱਲਾ ਹੋ ਜਾਣਾ ਮੀਂਹ ਪਾਣੀ
ਆ ਥਾਂ ਥੋੜਾ ਮੀਂਹ ਕਣੀ ਕਰਕੇ ਨਾ।
ਹੂੰ
ਉਹ ਸੁੱਕੇ ਦੇ ਡੰਗਰ ਉਹ ਤੁਰਦਾ ਨਾਲੇ ਵਧੀਆ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਆਜ਼ਾਦ, ਇਹਦਾ ਫਿਰ ਮੁੱਲ ਵੀਰੇ ਕੀ ਕਰਤਾ?
ਵੀਰ ਜੀ ਮੰਨ ਲਓ ਹੁਣ ਤੇ ਗਾਂ ਤਾਜੀ ਸੂਈ ਹੈ, ਚਲੋ ਟੀਕੇ ਟੂਕੇ ਨੂੰ ਲਾ ਕੇ ਵੀਹ ਬਾਈ ਦੇ ਨੇ ਬਰਾਬਰ ਕਰ ਜਾਣਾ ਏ, ਬਾਕੀ ਉਹਨਾਂ ਕੋਈ ਜ਼ਿਆਦਾ ਫਰਕ ਨਹੀਂਗਾ।
ਹਾਂ ਹਾਂ ਹਾਂ
ਤੇ ਬਾਕੀ ਵੀਰ ਜੀ ਗਾਂ ਦੇ ਪੈਂਹਠ ਹਜ਼ਾਰ ਦੀ ਜਿੰਨੀ ਪਲੀ ਪੁਲੀ ਆ, ਨਾ ਪੈਂਹਠ ਨਾ ਸੱਠ ਆ ਵੀਰ ਜੀ, ਪਚਵੰਜਾ ਹਜ਼ਾਰ ਚ ਤਿੰਨ ਹਜ਼ਾਰ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ ਹਾਂਜੀ ਬਵੰਜਾ ਦੀ।
ਪੂਰੇ ਇਕਵੰਜਾ ਹਜ਼ਾਰ ਦੀ,
ਹਾਂਜੀ, ਦੁੱਧ
ਹਾਂਜੀ, ਇਕਵੰਜਾ ਦੀ ਸਗਨ ਸਕੀਮ।
ਇਕਵੰਜਾ ਹਜ਼ਾਰ ਦੀ ਸਗਲ ਸਕੀਮ ਹੀ। ਹਾਂਜੀ,
ਹੋਰ ਪੂਰੇ ਪੰਜਾਹ ਦੀ ਦੇ ਦਾਂਗੇ ਵੀਰ ਜੀ।
ਲੈ
ਉਹ ਟੁੱਟ ਗਈ ਜੇ।
ਉਹ ਟੁੱਟ ਗਈ ਜੇ, ਪੂਰੇ ਪੰਜਾਹ ਦੀ ਦੇ ਦਾਂਗੇ। ਦੁੱਧ ਵੀਰ ਜੀ ਪੰਦਰਾਂ ਕਿਲੋ ਹੋਏ, ਚੌਦਾਂ ਨਾ ਹੋਊਗਾ, ਪੰਦਰਾਂ ਹੀ ਹੋਊਗਾ।
ਨਹੀਂ, ਚੰਗੀ ਗੱਲ ਵੀ ਜਿੰਨੀ ਘੱਟ ਤੋਂ ਘੱਟ ਦੋ ਸੌ ਜਿੰਨੀ ਕੁ ਲੈਸ ਕਰਕੇ ਮਾਲ ਦਿੱਤਾ ਜਾਂਦਾ।
ਹਾਂਜੀ ਹਾਂਜੀ, ਬਾਕੀ ਵੇਖੋ ਤਾਜ਼ੀ ਹੈ ਜੇ, ਮੰਨ ਲਓ ਨੇ ਦੁੱਧ ਵਧਣਾ। ਇੱਧਰ ਦੇਖੋ ਸੀਲ ਠੰਡੀ ਉਧਰ, ਇਹ ਜੀ ਮੇਨ ਗੱਲ ਉਧਰ ਦੇਖੋ,
ਹਾਂ
ਬਾਕੀ ਥਾਣਾ ਕਿਹੜਾ ਸਵਾਦੀ ਲੱਗਾ।
ਇਹ ਨੀ ਕਿ ਸਾਹੀਵਾਲ ਕੇ ਲਾਗੇ ਨਾ ਲੱਗਣ ਦੇਣਗੀਆਂ।
ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਪੰਜਾਹ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ।
ਬਸ।
ਤੇ ਬਾਕੀ ਚੰਗੀ ਆ, ਦੁੱਧ ਕਰਮਾਂ ਵਾਲੀਆਂ ਦਾ ਜਿਵੇਂ ਆਪਾਂ ਨੋਟ ਕਰਾਉਣੇ ਵੀ
ਬਾਕੀ ਵੀਰ ਜੀ ਇਹ ਤਾਜ਼ੀ ਆ, ਜੇ ਦੋ ਕਿਲੋ ਜ਼ਿਆਦਾ ਨਹੀਂ, ਦੋ ਕਿਲੋ ਦੁੱਧ ਨੇ ਹੋਰ ਵਧਾ ਜਾਣਾ, ਦੁੱਧ ਮੱਝਾਂ ਵਾਲਾ।
ਆ ਦੁੱਧ ਮੱਝਾਂ ਵਾਲਾ ਹੀ ਹੁੰਦਾ ਇਹਨਾਂ ਦਾ। ਤੇ ਬਹੁਤ ਵਧੀਆ ਦੋਸਤੋ, ਚੰਗੀ ਪਲੀ ਸਾਂਭੀ ਆ।
ਹਾਂ
ਬਾਕੀ ਤੁਹਾਨੂੰ ਪ੍ਰੋਪਰ ਜਿਹੜਾ ਹਵਾਨੇ ਨੂੰ ਟੱਚ ਕਰਕੇ ਤਸੱਲੀ ਨਾਲ ਹੱਥ ਹੁੱਥ ਫੇਰ ਕੇ ਦਿਖਾਤਾ, ਕੋਈ ਕੋਈ ਗਰਮ ਸਰਦ ਨਹੀਂ ਕਿ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰੀ ਚੱਲੋ।
ਆਹ ਵੇਖੋ ਵੀਰ ਜੀ,
ਆਹ ਦੇਖੋ,
ਲਓ ਇਹ ਨਹੀਂ ਕੋਈ ਮੰਨ ਲਓ ਸਾਹੀਵਾਲ ਕੀ ਲਾਗੇ ਨਾ ਲੱਗਣ ਦੇਣਗੀਆਂ।
ਬਿਲਕੁਲ ਜੀ,
ਆਹ ਵੇਖੋ।
ਠੀਕ ਹੈ। ਆਜ਼ਾਦ, ਇਧਰਲੇ ਪਾਸੇ ਆਪਣੇ ਕੋਲ ਆ ਡੱਬੀ ਵਹਿੜ ਆ ਗਈ ਨਾ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਣੀ ਜੇ, ਅਜੇ ਦੇਣੇ ਦੇ ਵੀਰ ਜੀ ਦਸ ਰਹਿੰਦੇ ਆ।
ਹਾਂਜੀ, ਇਹ ਵੀ ਕੋਈ ਐਚ ਐਫ ਦਾ ਕੋਈ ਸਾਹੀਵਾਲ ਦਾ ਕ੍ਰੋਸ ਆਂਗੀ ਆ।
ਐਚ ਐਫ ਦਾ ਸਾਹੀਵਾਲ ਥੋੜਾ ਕ੍ਰਾਸ ਆ।
ਹਾਂਜੀ,
ਹਾਂਜੀ, ਬਾਕੀ ਵੀਰ ਜੀ ਇਹਨੇ ਪਹਿਲਾਂ ਨੇ ਦੁੱਧ ਬਾਈ ਤੇਈ ਕਿਲੋ ਭਰਿਆ ਜੇ, ਤੇ ਦੇਣੇ ਜੇ ਤੇ ਦਸ ਰਹਿੰਦੇ ਆ।
ਹਾਂ, ਤੇ ਥੱਲੇ ਬਣੂਗੀ ਚੰਗਾ ਜੀ।
ਵੀਰ ਜੀ ਪੂਰੀ ਅਜੇ ਬੂੰਦ ਬੂੰਦ ਹੀ ਆਉਂਦੀ ਤਿੱਪਣੀ ਤੇ ਦੇਖੋ, ਪੂਰੇ ਦਸ ਦਿਨ ਗਰੰਟੀ ਵਾਲੇ ਦਿੰਦੇ, ਪਿੰਡੋਂ ਗਾਂ ਲਈ ਵੀਰ ਜੀ ਆਪਾਂ ਇਹ।
ਹਾਂ, ਲਓ ਦੋਸਤੋ, ਥਣ ਵੇਖੋ ਕਰਮ ਵਾਲੀ ਨੂੰ, ਲੰਬਾ ਥਣ ਆ।
ਹਾਂਜੀ,
ਬਾਕੀ ਢਿੱਲ ਢੁੱਲ ਲੜ ਲੁੜ ਕਾਫੀ ਹਵਾਨੇ ਚੱਡੇ ਦੀ, ਤੁਸੀਂ ਵੇਖੋ ਇੱਕ ਵਾਰੀ ਨਿਗਾਹ ਮਾਰੋ, ਉੱਤੋਂ ਵੀ ਕਰਮ ਵਾਲੀ ਠੀਕ ਆ ਨਾ, ਆਪਾਂ ਲਿੱਸੀ ਕਵਾਂਗੇ, ਠੀਕ ਆ ਜੀ, ਜਿੰਨੀ ਆ ਵਜਨ ਲੋਡ ਦੇ ਵਿੱਚ ਹੀ ਆ।
ਬਹੁਤ ਜ਼ਿਆਦੇ ਆ। ਹਾਂਜੀ
ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ ਆਪਾਂ। ਆਹ ਵੇਖੋ ਯਾਰ, ਕਿੰਨੇ ਅੱਠ ਦਸ ਦਿਨ ਲੈ ਜੂ
ਵੀਰ ਜੀ, ਇਹ ਦਸ ਦਿਨ ਰਹਿੰਦੇ ਪੂਰੇ ਗਰੰਟੀ ਵਾਲੇ, ਪਿੰਡੋਂ ਆਪਾਂ ਗਾਂ ਲਈ ਆ, ਉਹ ਵੀ ਚਲੋ ਵੀਡੀਓ ਵੇਂਦੇ ਹੋਗੇ, ਆਪਾਂ ਝੂਠ ਨਹੀਂ ਮਾਰਨਾ। ਪਹਿਲਾਂ ਨੇ ਦੁੱਧ ਬਾਈ ਕਿਲੋ ਦੇ ਲਾਗੇ ਬੰਨੇ ਭਰਿਆ ਏ, ਚਵਾ ਗਈ ਵਰਗੀ ਦੂਜਣ ਸੂਣਾ ਏ।
ਵਿੱਚੋਂ ਆ ਗਈ ਹੈ ਨਾ। ਠੀਕ ਆ ਜੀ, ਲੈ ਕਾਹ ਖੋਲ ਵੀਰ।
ਹਾਂਜੀ, ਭਾਈ ਖੋਲੀ
ਹਾਂ ਖੋਲੋ ਵੀਰ। ਤਿੱਪਣ ਤੋਂ ਉੱਪਰ ਇੱਕੋ ਜੀ ਸਾਰੇ ਬੰਨੇ।
ਵੀਰ ਜੀ, ਇੱਕੋ ਜਿਹੀ ਕੀ ਮੰਨ ਲਓ ਸ਼ਾਇਦ ਐ ਖੱਟਾ ਨਿਆਰਾ ਆਉਂਦਿਆ ਜੇ, ਮੰਨ ਲਓ ਹੁਣੇ ਆਪਾਂ ਲੈ ਕੇ ਆਏ ਆ, ਹੁਣੇ ਤੁਹਾਨੂੰ ਟਿੱਪ ਕੇ ਦਿਖਾ ਦੇਣੀ, ਹੁਣੇ ਆਪਾਂ ਟਿੱਪ ਕੇ ਲੈ ਕੇ ਹੀ ਆਏ ਆ।
ਹਾਂਜੀ, ਹਾਂ ਹਾਂ
ਸਾਡੇ ਗਾੜੀ ਗਾੜੀ ਲਿਆਏ ਆ ਤੇ
ਅੱਛਾ, ਤੁਹਾਡੇ ਪਿੱਛੇ ਪਿੱਛੇ ਮੈਂ ਗਾੜੀ ਲਾਈ ਲਿਆ।
ਬਸ ਜੀ।
ਬਰਾਬਰ ਦਾ ਰਿਹਾ ਕੰਮ।
ਅੱਛਾ, ਲਓ ਵੀ ਦੋਸਤੋ, ਗੱਬਣ ਵੈੜ ਆ, ਕ੍ਰੋਸ ਆਂਗਾ, ਠੀਕ ਆ ਜੀ। ਕੋਈ ਐਚ ਐਫ ਦਾ ਕੋਈ ਸਾਹੀਵਾਲ ਦਾ ਵਿੱਚ ਮਿਕਸਅਪ ਜਾਂ ਤੁਸੀਂ ਮੰਨ ਲਿਓ, ਠੀਕ ਆ। ਬਾਕੀ ਥਣ ਦੇ ਦੀ ਆ ਤੁਹਾਡੇ ਸਾਹਮਣੇ ਆ। ਬੈਕ ਸਾਈਡ ਤੋਂ ਵੀ ਪ੍ਰੋਪਰ ਤੁਹਾਨੂੰ ਦਿਖਾ ਰਿਹਾ, ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ, ਪੱਧਰ ਵਿਖਾ ਲਾ ਬੈਕ ਸਾਈਡ ਤੋਂ। ਤੇ ਤਿੱਪਣ ਆਜ਼ਾਦ ਹੋਣੀ ਕਹਿੰਦਾ ਵੀ ਬਿਲਕੁਲ ਇੱਕ ਨੰਬਰ, ਕਿਉਂਕਿ ਅੱਜ ਹੀ ਆਇਆ ਪਸ਼ੂ, ਠੀਕ ਆ। ਨਿਊ ਐਂਟਰੀਆਂ ਨੇ ਤਕਰੀਬਨ, ਟਿੱਪ ਤੋਂ ਪਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਆਏ ਆ। ਅੱਗੋਂ ਮੇਰਾ ਭਰਾ ਕੋਈ ਜਿਹੜਾ ਖਰੀਦਦਾਰ ਜੁੜਦਾ, ਠੀਕ ਹੈ ਜੀ, ਵੀਡੀਓ ਕਾਲ ਤੇ ਤੁਸੀਂ ਆਪਣੀ ਤਪਾ ਕੇ ਤਸੱਲੀ ਕਰਾ ਲਿਓ। ਜਿਹੜਾ ਭਰਾ ਪਹੁੰਚ ਜੂਗਾ ਤੇ ਬਹੁਤ ਵਧੀਆ ਚੰਗੀ ਗੱਲ ਆ, ਜਿਹੜਾ ਵੀਰ ਇੱਥੇ ਆਣ ਕੇ ਤਸੱਲੀ ਕਰ ਲੈਂਦਾ, ਠੀਕ ਆ। ਆਹ ਕਰੋ ਚੈੱਕ ਜੀ।
ਬਾਕੀ ਸਾਰੀ ਵਹਿਣ ਇਹ ਬੰਦ ਹੀ ਆ।
ਬਿਲਕੁਲ ਜੀ ਬਿਲਕੁਲ, ਝੋਲਾ ਝਾਲਾ ਚੰਗਾ ਕਰਮਾਲੀ ਦਾ ਥੱਲੇ। ਹਾਂ,
ਉਹ ਦਿਨ ਤਾਂ ਦੋ ਨਹੀਂ ਮਾਣ ਹੁੰਦੇ, ਦਿਨ ਦਸ ਪਏ ਜੇ
ਬਸ ਜੀ ਬਸ, ਇਹ ਘੰਟਿਆਂ ਬੱਧੀ ਕਰਮ ਵਾਲੀਆਂ ਤਿਆਰੀ ਕਰੀ ਜਾਣੀ ਆ।
ਹਾਂਜੀ
ਕਰੀ ਜਾਂਦੀਆਂ ਤੇ।
ਹਾਂ, ਲੈ ਵੀ ਜਦ ਮੇਰੇ ਮੁੱਲ ਦਾ ਉਹੀ ਕਰਦੀ ਵੀ ਜਿਹੜੇ ਆਪਾਂ ਮਤਲਬ ਕਿ
ਵੀਰ ਜੀ, ਜੇ ਤੇ ਮੰਨ ਲਓ ਆਪਾਂ ਗਾਂ ਸਵਾ ਕੇ ਵੇਚੀਏ ਫਿਰ ਤੇ ਵੇਚਾਂਗੇ ਅੱਸੀ ਹਜ਼ਾਰ ਰੁਪਏ, ਦੁੱਧ ਚਵਾ ਕੇ ਦੇਵਾਂਗੇ ਪੱਚੀ ਕਿਲੋ।
ਹਾਂ ਆ
ਪਰ ਅੱਜ ਉਨਾਸੀ ਨਾ ਪਝੱਤਰ ਆ, ਬਹੱਤਰ ਹਜ਼ਾਰ ਦੀ ਵੀਰ ਜੀ ਗਾਂ ਦੇ ਦਾਂਗੇ।
ਹਾਂ ਬਹੱਤਰ ਦੀ।
ਹਾਂਜੀ, ਬਾਕੀ ਮੌਕੇ ਤੇ ਛੋੜ ਛੱਪਾ ਕਰ ਦਾਂਗੇ।
ਲੈ
ਬਾਕੀ ਵੀਰ ਜੀ ਗਾਂ ਮੰਨ ਲਓ ਜੇ ਆਪਣੀ ਵੇਗੀ ਠੀਕ ਨਹੀਂ ਤੇ ਫਿਰ ਤੁਹਾਡੀ ਵੀਡੀਓ ਦੇ ਆਪਾਂ ਚਵਾ ਕੇ ਵੇਚ ਦਾਂਗੇ, ਇੰਨਾ ਆਪਾਂ ਨੂੰ ਗਾਂ ਤੇ ਮਾਣ ਆ।
ਚਲੋ ਉਹ ਤਾਂ ਬਾਅਦ ਚਲੋ ਸੋਣ ਸਵਾਉਣ ਤੋਂ ਬਾਅਦ ਹੋਰ ਅਪਡੇਟ ਦਿੱਤੀ ਜਾਊਗੀ।
ਹਾਂਜੀ, ਹੋਰ ਵੀਰ ਫਿਰ ਮੰਨ ਲਓ ਉਦੋਂ ਦਾ ਰੇਟ ਉਦੋਂ ਵੇਖੀ ਜਾਊਗੀ ਜਿੰਨਾ ਖਰਚਾ ਆਊਗਾ। ਹਾਂ, ਬਾਕੀ ਵੀਰ ਜੀ ਆਪਾਂ ਨੂੰ ਆਪਣਾ ਇੰਨਾ ਮਾਣ ਹੈ, ਗਾਂ ਮੰਨ ਲਓ ਪੱਚੀ ਕਿਲੋ ਦੁੱਧ ਭਰੂਗੀ ਯਾਰ ਕੀ, ਬੜੇ ਗਰੰਟੀ ਵਾਲੇ ਬੰਦੇ ਤੋਂ ਗਾਂ ਹੀ ਲਈ ਆ।
ਬਿਲਕੁਲ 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 ਜੀ ਬਿਲਕੁਲ। ਲਓ ਵੀ ਭਰਾਵੋ, ਪ੍ਰੋਪਰ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਹੁਣ ਦਾ ਰੇਟ ਜਿਹੜਾ ਹੁਣ ਕਰ ਦਿੱਤਾ, ਠੀਕ ਆ ਜੀ।
ਹਾਂਜੀ
ਤੇ ਬਾਕੀ ਵਧਣਾ ਕਰਮ ਵਾਲੀ ਨੇ ਸੂਹ ਸੁਵਾ ਕੇ ਪਸ਼ੂ ਜਦੋਂ ਸਿੱਧਾ ਸੁੱਧਾ ਹੋ ਜੇ, ਜੇ ਕੋਈ ਪ੍ਰੋਪਰ ਪੈ ਜੇ ਬੇਫਿਕਰੀ ਆ, ਕਿਸੇ ਨੂੰ ਰਾਤ ਉਹ ਕਹਿੰਦੇ ਵੀ ਪਹਿਰਾ ਦੇਣ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ, ਬਸ ਜੀ। ਹਾਂਜੀ, ਲੋੜ ਨਹੀਂ ਪੈਣੀ ਵੀਰ ਜੀ।
ਆਜ਼ਾਦ ਇੱਥੋਂ ਤੱਕ ਤਾਂ ਹੋ ਗਿਆ ਆਪਣੇ ਕੋਲ ਆ ਗੱਬਣ ਵੈੜ ਦਿਖਾਤੀ ਆ।
ਹਾਂਜੀ
ਅੱਛਾ ਆਜ਼ਾਦ ਵੀਰ, ਇੱਕ ਆਪਣੇ ਕੋਲ ਲਾਸਟ ਵਿੱਚ ਜਿਹੜੀ ਇਹ ਵੈੜ ਸੀ।
ਹਾਂਜੀ, ਇਹ ਵੀਰ ਜੀ ਜਰਸੀ ਕ੍ਰਾਸ ਜੇ, ਤੀਜਾ ਸੂਆ ਸੂਈ ਜੇ, ਸੂਈ ਨੂੰ ਪੰਦਰਾਂ ਦਿਨ ਹੋ ਗਏ, ਮਗਰੇ ਦੇ ਵੱਛੀ ਆ।
ਠੀਕ ਆ ਜੀ, ਠੀਕ ਆ ਜੀ।
ਦੁੱਧ ਆ ਟਾਈਮ ਵੀਰ ਜੀ ਇਹ ਤੋਂ ਤੇਰਾਂ ਚੌਦਾਂ ਕਿਲੋ ਹੋਊਗਾ ਗਰੰਟੀ ਵਾਲਾ।
ਵੀ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਤੇ ਸੂਆ ਕਿੰਨਵਾਂ ਹੈਗਾ?
ਪੰਦਰਾਂ ਦਿਨ ਹੋ ਗਏ ਸੂਈ, ਮਗਰ ਵੱਛੀ, ਵੱਛੀ ਬਹੁਤ ਨਿੱਗਰ ਸਾਫ ਸੁਥਰੀ ਆ। ਸੂਆ ਵੀਰ ਜੀ ਤੀਜਾ ਸੂਈ ਜੇ।
ਤੀਜਾ ਕੁ।
ਹਾਂਜੀ, ਵੱਛੀ ਮਗਰ ਜੇ ਪੰਦਰਾਂ ਦਿਨ ਸੂਈ, ਕੋਈ ਤੀਜਾ ਮੰਨ ਲੇ ਚੌਥਾ ਮੰਨ ਲੇ।
ਵੱਛੀ ਮਗਰ ਹੈਗੀ ਨਾ। ਲਓ ਦੋਸਤੋ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਤੀਜਾ ਸੂਆ, ਮਗਰ ਵੱਛੀ ਆ।
ਹਾਂਜੀ
ਤੇ ਦੁੱਧ ਕਿੰਨੇ ਕੁ ਤੇ ਚੱਲਣ ਡਈ?
ਵੀਰ, ਦੁੱਧ ਤੇਰਾਂ ਤੋਂ ਚੌਦਾਂ ਲੀਟਰ ਹੋਊਗਾ ਆਪਣੇ ਤੋਂ, ਭਾਵੇਂ ਕੋਈ ਦੋ ਟਾਈਮ ਵੀਡੀਓ ਕਾਲ ਤੇ ਚਵਾਲੇ, ਤੀਜੇ ਟਾਈਮ ਆਪਣੇ ਘਰ ਸੱਦ ਕੇ ਚੋਲੇ ਤੇ ਪੈਸੇ ਭਾਵੇਂ ਫੇਰ ਦੇ ਦੇ।
ਹਾਂਜੀ, ਮਤਲਬ ਕਿ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ।
ਦੁੱਧ ਦੀ ਆਪਣੀ ਗਰੰਟੀ, ਦੁੱਧ ਆਣਾ ਆਪਣਾ ਝੂਠ ਹੋਊਗਾ, ਤੇਰਾਂ ਚੌਦਾਂ ਲੀਟਰ ਦੇ ਵਿੱਚ ਵਿੱਚ ਹੋਊਗਾ।
ਠੀਕ ਆ।
ਹਾਂਜੀ, ਦੁੱਧ ਆਣੇ ਆਪਣਾ ਵੀਰ ਜੀ ਝੂਠ ਹੈਗਾ।
ਬਾਕੀ ਥਣਾਂ ਦੀ ਆਜ਼ਾਦ ਪਾਸ ਬਿਲਕੁਲ।
ਥਾਣਾ ਦੀ ਵੀਰ ਜੀ ਇੱਕ ਨੰਬਰ ਆ, ਚੋਣ ਚਾਣ ਪੋਲੀ ਆ।
ਠੀਕ ਆ।
ਹਾਂਜੀ
ਆਕਾਸ਼ ਵੀਰ, ਥੋੜਾ ਜਿਹਾ ਨੇੜੇ ਬੰਨੇ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ।
ਹਾਂ
ਥਣ ਲੰਬਾ, ਠੀਕ ਆ ਜੀ, ਬਿਲਕੁਲ ਜਿਵੇਂ ਤਾਂ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਜੇ, ਹੱਥੀ ਮੁੱਠੀ ਵਾਲਾ ਥਣ ਆ ਤੇ ਚੌਂ ਗੁੱਠਾਂ ਤੇ ਚੌਂ ਨੁਕਰਾਂ ਦੇ ਥਣ ਆ, ਠੀਕ ਆ ਜੀ। ਤੇ ਬਾਕੀ ਹਾਈਟ ਕੱਦ ਦੀ ਵੱਡੀ ਆ, ਜਿਹੜਾ ਮੇਰਾ ਵੀਰ ਕੋਈ ਅੱਗੇ ਚੰਗੀ ਸਾਂਭ ਸੰਭਾਲ ਕਰ ਲਊਗਾ, ਚੰਗੀ ਕੇਅਰ ਕਰ ਲਊਗਾ ਤੇ ਵਧੂਗੀ ਵੀ, ਠੀਕ ਆ ਜੀ।
ਬੈਠ। ਹਾਂਜੀ,
ਨਾਰਮਲੀ ਕੋਈ ਦਸਾਂ ਪੰਦਰਾਂ ਪੰਦਰਾਂ ਦਿਨਾਂ ਜਾਂ ਵੀਹਾਂ ਪੱਚੀਆਂ ਦਿਨਾਂ ਤੇ ਪਸ਼ੂ ਤਕਰੀਬਨ ਦੁੱਧੋਂ ਤੁਰਦੇ ਹੀ ਆ, ਠੀਕ ਆ ਜੀ।
ਬਾਕੀ ਵੀਰ ਜੀ ਜਿੰਨਾ ਕੁ ਭਾਅ ਕਰਨਾ ਇੰਨਾ ਕੁ ਦੁੱਧ ਦੇਈ ਜਾਵੇ, ਬੜੀ ਮੰਨ ਲਓ ਮਹਿਣੇ ਵਾਲੀ ਗੱਲ ਆ, ਜਿੰਨਾ ਕੁ ਆਪਾਂ ਰੇਟ ਕਰ ਲੈਣਾ।
ਅੱਛਾ ਜੀ, ਹਾਂ ਠੀਕ ਆ। ਆਜ਼ਾਦ ਦਾ ਮੁੱਲ ਫਿਰ ਕੀ ਕਰ ਨਾਲ ਦੱਸ ਦਿਓ।
ਮੁੱਲ ਵੀਰ ਜੀ ਗਾਂ ਦੇ ਵੇਖਦੀ ਚਾਲੀ ਦੀ, ਨਾ ਚਾਲੀ ਨਾ ਉਨਤਾਲੀ ਨਾ ਅਠੱਤੀ, ਸੈਂਤੀ ਹਜ਼ਾਰ ਦੀ ਗਾਂ ਦੇ ਦਾਂਗੇ, ਸੈਂਤੀ ਦੀ ਦੇ ਦਾਂਗੇ।
ਹਾਂ, ਸੈਂਤੀ ਦੀ। ਠੀਕ ਆ ਜੀ।
ਹਾਂ, ਬਾਕੀ ਵੀਰ ਜੀ ਜਿੰਨੇ ਲੈਣੀ ਆਪਣੇ ਦੋ ਟਾਈਮ ਵੀਡੀਓ ਕਾਲ ਤੇ ਚੋਲੇ।
ਛੱਤੀ ਹਜ਼ਾਰ ਦੀ ਦੇ ਦਾਂਗੇ ਸ਼ਾਹ ਜੀ।
ਆਹ ਬੋਲਿਆ ਵੀਰ ਮੇਰਾ।
ਆਹ ਵੇਖ ਲਓ ਸਿੱਧਾ ਹਜ਼ਾਰ ਰੁਪਿਆ ਸੌ
ਛੱਤੀ
ਹਜ਼ਾਰ ਰੁਪਈਆ ਛੋੜ, ਛੱਤੀ ਦੀ ਦੇ ਦਈਏ।
ਕਰੋ ਜੀ
ਛੱਤੀ ਹਜ਼ਾਰ ਦੀ।
ਹਾਂਜੀ,
ਛੱਤੀ।
ਹੁਣ ਮੈਂ ਰਹਿ ਗਿਆ
ਹੋਰ ਹੈਗੀ ਲੈਸ ਹੋਰ ਕਰ ਦਿਓ।
ਬਾਕੀ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਹੁਣ ਮੈਂ ਰਹਿ ਗਿਆ ਵਾਂ
ਨਹੀਂ ਮਾਨਤਾ ਨੇ ਐਡੀ ਛੇਤੀ ਨਹੀਂ ਅਜੇ, ਇੱਧਰ ਵੇਖੋ।
ਪੂਰੇ ਪੈਂਤੀ ਹਜ਼ਾਰ ਦੀ,
ਲੈ
ਪੈਂਤੀ ਦੀ
ਹੁਣ ਇਹ ਤੋਂ ਵੱਧ ਕੋਈ ਮੰਨ ਲਓ ਕੋਈ ਜ਼ਿਆਦਾ ਨਾ ਕਰੇ।
ਹੁਣ ਤੇ ਕਸਰਾਂ ਹੀ ਕੱਢਤੀਆਂ ਸਾਰੀਆਂ ਤੇ ਹੁਣ।
ਹੈ,
ਹਾਂਜੀ
ਪੈਂਤੀ ਹਜ਼ਾਰ ਦੀ ਪੂਰੀ।
ਪੈਂਤੀ ਦੀ। ਲਓ ਵੀ ਪੈਂਤੀ ਹਜ਼ਾਰ ਦੀ ਆ ਦੋਸਤੋ, ਠੀਕ ਆ।
ਹਾਂਜੀ, ਵੇਚਣ ਵਾਲਾ ਕੰਮ ਹੀ ਹੈ ਵੀਰ ਜੀ ਅੱਜ ਹੁਣ ਤੇ।
ਬੱਚਾ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿਆਂਗੇ ਮਗਰ, ਠੀਕ ਆ ਜੀ, ਠੀਕ ਆ ਜੀ।
ਇਹ ਅੱਜ ਵੇਚਣ ਵਾਲਾ ਕੰਮ ਹੀ ਏ, ਉੱਠਦੀਆਂ ਹੀ ਜਾਣ, ਉੱਠਦੀਆਂ ਹੀ।
ਅੱਛਾ, ਜਾਂ ਤਾਂ ਬਾਕੀ ਕੋ- ਕੋਈ ਵੀ ਕਿਸੇ ਪਾਸੇ ਕੋਈ ਕੱਜ, ਕੋਈ ਕਮੀ ਪੇਸ਼ੀ?
ਨਾ ਨਾ ਵੀਰ ਜੀ ਇੱਕ ਰੁਪਈਏ ਦਾ ਕਾਜ ਨਹੀਂ ਇਹ 'ਚ, ਸਿਰਫ ਇਹਨਾਂ ਆਪਣੇ ਤੋਂ ਮਾਲ ਜ਼ਿਆਦਾ, ਜਗ੍ਹਾ ਥੋੜੀ, ਇੱਕ ਮੀਂਹ ਕਣੀ ਦਾ ਰੰਗ ਆ ਤਾਂ ਕਰਕੇ ਆ, ਕਿਉਂਕਿ ਡੰਗਰ ਬਾਹਰੋਂ ਵੀ ਆਪਾਂ ਕਾਫੀ ਲਏ ਆ।
ਬਿਲਕੁਲ। ਲਓ ਜੀ, ਪੈਂਤੀ ਹਜ਼ਾਰ ਦੀ ਇਹ ਮਿਲ ਜੂਗੀ ਦੋਸਤੋ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਵੀ ਕਰਮ ਵਾਲੀ ਦਿੱਤੀ ਗਈ ਤੇ ਇੰਨੇ ਵਿੱਚ ਮਾੜਾ ਨਹੀਂ ਕੁਛ।
ਹਾਂਜੀ ਬਸ ਜੀ, ਮਗਰ ਵੱਛੀ ਵੀਰ ਜੀ।
ਮਗਰ ਵੱਛੀ ਆ, ਬ- ਬੱਚਾ ਵੀ ਤੁਹਾਨੂੰ ਦਿਖਾ ਦਿਆਂਗੇ। ਜਰਸੀ ਦਾ ਤੇ ਕੋਈ ਰਾਠੀ ਦਾ ਕ੍ਰੋਸ ਇਹਦੇ ਚ ਹੈਗਾ, ਕੱਦ ਵੱਡਾ, ਉੱਕਾ ਵੀ ਛੋਟੀ ਸਮੁੰਦਰ ਨਹੀਂ ਕਿ ਆਮ ਮੀਡੀਅਮ ਹਾਈਟ ਤੋਂ ਪਲੱਸ ਹੀ ਆ।
ਹਾਂਜੀ ਬਸ ਬਾਕੀ ਵੀਰ ਜੀ ਆ ਠੰਡੀ ਧੀਰੀ ਵੇਖੋ।
ਹੈ ਠੰਡੀ ਧੀਰੀ ਆ, ਸੀਲ ਸਲੱਗ।
ਤੇ ਚੋਣ ਚਵਾ ਦੀ ਜਿਹੜੀ ਇੱਕ ਨੰਬਰ ਆ। ਤੇ ਇਹ ਜਿਹੜਾ ਦੋਸਤੋ ਮੁੱਲ ਆ। ਹਾਂ ਆਕਾਸ਼, ਮੋੜ ਦੋ ਵੀਰੇ, ਆ ਲੈ।
ਮੋੜ ਦੇ, ਕਰਦੇ ਬੰਦ ਬੰਦ। ਲੈ ਲੈ ਕਾਹ, ਕੋਈ ਨਹੀਂ। ਵੇਖਾਂ ਭਾਈ ਦੀ ਘੋੜਿਆਂ ਨਾ ਥਾਂ ਥੋੜਾ ਥੋੜਾ ਗਿੱਲੇ ਕਰਕੇ ਆ।
ਅੱਛਾ ਜਦ ਵੀਰੇ, ਅੱਜ ਇਹ ਆਪਣੇ ਕੋਲ ਚਾਰ ਵਹਿੜਾਂ ਸੀ।
ਹਾਂਜੀ।
ਠੀਕ ਹੈ, ਬਾਕੀ ਚਲੋ ਪਸ਼ੂ ਚੰਗੇ, ਬਾਕੀ ਭਾਅ ਪੜਤਾ ਜਾਇਜ਼ ਆ।
ਹਾਂਜੀ ਹਾਂਜੀ।
ਇੱਕ ਜਦ ਵੀਰੇ ਨੰਬਰ ਆਪਣੇ ਕਰ ਸਕਦੇ।
ਨੰਬਰ ਵੀਰ ਜੀ ਸਤਾਨਵੇਂ ਸੱਤ ਨੜਿੰਨਵੇਂ ਚੌਦਾਂ ਦੋ ਇਕਵੰਜਾ ਜੀ।
ਹਾਂਜੀ।
ਹਾਂਜੀ।
ਠੀਕ ਹੈ ਵੀਰੇ। ਲਓ ਦੋਸਤੋ, ਪਿੰਡ ਕਮਾਲਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰਨਤਾਰਨ ਸਾਹਿਬ ਤੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਸ਼ਬਾਜਪੁਰ ਅੱਡਾ ਲੱਗਦਾ, ਸ਼ਬਾਜਪੁਰ ਤੋਂ ਇੱਕ ਸੜਕ ਪਿੰਡ ਸੁਰ ਸਿੰਘ ਨੂੰ ਜਾਂਦੀ ਹੈ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੋਂ ਪਿੰਡ ਕਮਾਲਪੁਰ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।